ਪੰਜਾਬ ਰਾਜ ਫਾਰਮੇਸੀ ਆਫੀਸਰ ਐਸੋਸੀਏਸ਼ਨ ਦੀ ਸੂਬਾ ਕਮੇਟੀ ਦੇ ਫੈਸਲੇ ਮੁਤਾਬਕ ਜ਼ਿਲ੍ਹਿਆਂ ਵਿੱਚ ਜਥੇਬੰਦੀ ਦੀਆਂ ਨਵੀਆਂ ਕਮੇਟੀਆਂ ਚੁਣਨ ਲਈ ਚੋਣਾਂ ਦਾ ਦੌਰ ਲਗਾਤਾਰ ਜਾਰੀ ਹੈ। ਇਸ ਦੇ ਤਹਿਤ ਹੀ ਅੰਮ੍ਰਿਤਸਰ ਜ਼ਿਲ੍ਹੇ ਦੀ ਫਾਰਮੇਸੀ ਆਫੀਸਰ ਐਸੋਸੀਏਸ਼ਨ ਦੀ 2 ਸਾਲਾਂ 'ਚ ਚੋਣ ਸਿਵਲ ਸਰਜਨ ਦਫ਼ਤਰ ਅੰਮ੍ਰਿਤਸਰ ਵਿਖੇ ਸੂਬਾ ਨਿਗਰਾਨ ਭੁਪਿੰਦਰ ਸਿੰਘ ਸੰਧੂ ਪ੍ਰਧਾਨ ਤਰਨਤਾਰਨ ਅਤੇ ਸ਼ੁਭ ਕੁਮਾਰ ਸ਼ਰਮਾ ਪ੍ਰਧਾਨ ਕਪੂਰਥਲਾ ਦੀ ਨਿਗਰਾਨੀ ਹੇਠ ਹੋਈ, ਜਿਸ ਵਿੱਚ ਸਰਬਸੰਮਤੀ ਨਾਲ ਪਲਵਿੰਦਰ ਸਿੰਘ ਧੰਮੂ ਪ੍ਰਧਾਨ, ਮਨਜੀਤ ਸਿੰਘ ਰਈਆ ਜਨਰਲ ਸਕੱਤਰ, ਵਰਿੰਦਰ ਸਿੰਘ ਵਿੱਤ ਸਕੱਤਰ, ਜਸਮੇਲ ਸਿੰਘ ਵੱਲਾ ਐਡੀਟਰ, ਲਵਜੀਤ ਸਿੰਘ ਸਿੱਧੂ ਮੁੱਖ ਸਲਾਹਕਾਰ, ਕੰਵਰ ਮੁਕੇਸ਼ ਮੀਤ ਪ੍ਰਧਾਨ, ਕਰਨ ਸਿੰਘ ਲੋਪੋਕੇ ਸੀਨੀਅਰ ਮੀਤ ਪ੍ਰਧਾਨ, ਅਕਸ਼ੇ ਗੁਲੇਰੀਆ ਜਥੇਬੰਦਕ ਸਕੱਤਰ, ਸੁਰਿੰਦਰ ਸਿੰਘ ਸਿੱਧੂ ਜੁਆਇੰਟ ਸਕੱਤਰ, ਕੇਵਲ ਸਿੰਘ ਵੇਰਕਾ ਪ੍ਰੈਸ ਸਕੱਤਰ ਅਤੇ ਗੁਰਮੇਲ ਸਿੰਘ ਮਾਨਾਵਾਲਾ ਪ੍ਰੋਪਗੈਂਡਾ ਸਕੱਤਰ ਚੁਣੇ ਗਏ। ਸਮੂਹ ਹਾਜ਼ਰ ਮੈਂਬਰਾਂ ਦੀ ਸਹਿਮਤੀ ਨਾਲ ਉਕਤ ਅਹੁਦੇਦਾਰ ਚੁਣੇ ਗਏ। ਇਸ ਤੋਂ ਬਾਅਦ ਵੱਖ-ਵੱਖ ਬੁਲਾਰਿਆਂ ਨੇ, ਜਿਨ੍ਹਾਂ ਵਿੱਚ ਬਾਬਾ ਸ਼ਮਸ਼ੇਰ ਸਿੰਘ ਕੋਰੀ, ਬਾਬਾ ਮਲਕੀਤ ਸਿੰਘ ਪੱਟੀ, ਗੁਰਦੇਵ ਸਿੰਘ ਢਿੱਲੋਂ, ਬਲਦੇਵ ਸਿੰਘ ਚੰਡੇਰ, ਅਜੀਤ ਸਿੰਘ, ਆਰ.ਕੇ. ਦੇਵਗਨ, ਸਾਬਕਾ ਜ਼ਿਲ੍ਹਾ ਫਾਰਮੇਸੀ ਆਫੀਸਰ ਗੁਰਮੇਜ ਸਿੰਘ ਛੀਨਾ, ਨਿਰਮਲ ਸਿੰਘ ਚੰਡੇ, ਰਵਿੰਦਰ ਕੁਮਾਰ, ਅਸ਼ੋਕ ਕੁਮਾਰ ਨੇ ਨਵੇਂ ਚੁਣੇ ਅਹੁਦੇਦਾਰਾਂ ਨੂੰ ਵਧਾਈ ਦਿੱਤੀ।
ਫਾਰਮੇਸੀ ਅਫਸਰ ਐਸੋਸੀਏਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਨਾਰਾ ਹੀ 4 ਸਾਲ ਹੋ ਗਏ ਆ, ਬਿਲਕੁਲ ਪੰਜਾਬ 'ਚ ਨਹੀਂ ਲੱਗਾ। ਤੁਹਾਨੂੰ ਮੈਂ ਯਾਦ ਕਰਾਉਣ ਚੱਲਾਂ ਕਿ ਇਹ ਨਾਰੇ ਨੂੰ ਹੀ ਅਸੀਂ ਨਾਲ ਲੈ ਕੇ ਚੱਲਣਾ ਹੈ।
ਲਵਜੀਤ ਸਿੰਘ ਸਿੱਧੂ ਮੁੱਖ ਸਲਾਹਕਾਰ, ਕੰਵਰ ਮੁਕੇਸ਼ ਮੀਤ ਪ੍ਰਧਾਨ, ਸੁਰਿੰਦਰ ਸਿੰਘ ਸਿੱਧੂ ਜੁਆਇੰਟ ਸਕੱਤਰ, ਕਰਨ ਸਿੰਘ ਲੋਪੋਕੇ ਸੀਨੀਅਰ ਮੀਤ ਪ੍ਰਧਾਨ, ਅਕਸ਼ੇ ਗੁਲੇਰੀਆ ਜਥੇਬੰਦਕ ਸਕੱਤਰ, ਕੇਵਲ ਸਿੰਘ ਵੇਰਕਾ ਪ੍ਰੈਸ ਸਕੱਤਰ, ਗੁਰਮੇਲ ਸਿੰਘ ਮਾਨਾਵਾਲਾ ਪ੍ਰੋਪੇਗੈਂਡਾ ਸਕੱਤਰ।
ਇਹ ਚੁਣੀ ਹੋਈ ਬਾਡੀ ਨੂੰ ਅਸੀਂ ਵਧਾਈ ਦਿੰਦੇ ਹਾਂ ਤੇ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਹੋਰ ਵੀ ਅੰਮ੍ਰਿਤਸਰ ਜ਼ਿਲ੍ਹੇ ਨੂੰ ਅੱਗੇ ਲੈ ਕੇ ਜਾਓ ਇਸੇ ਤਰ੍ਹਾਂ ਹੀ।